ਤੇ ਮੈਂ ਆਪਣੇ ਘਰੇ ਆਪਣੇ ਮਰੀਜ਼ਾਂ ਨੂੰ ਦੇਖ ਰਿਹਾ ਸੀਗਾ ਤੇ ਉੱਥੋਂ ਆ ਕੇ ਮੈਨੂੰ ਅ, ਮਤਲਬ ਉਹਨਾਂ ਨੇ ਪੁਲਿਸ ਵਾਲਿਆਂ ਨੇ ਚੱਕਿਆ ਗਾ ਨਾਲ ਸਾਰਿਆਂ ਦੇ।
ਹੂੰ ਹੂੰ ਉੱਥੇ ਜੇਲ੍ਹ 'ਚ ਬੈਠਿਆਂ ਨੂੰ ਬੱਚਿਆਂ ਦੀ ਫਿਕਰ ਸੀ?
ਬੜੀ ਫਿਕਰ ਸੀਗੀ।
ਕੀ ਸੋਚਦੇ ਸੀ ਬੱਚਿਆਂ ਬਾਰੇ?
ਸੋਚਦੇ ਸੀ ਅੱਜ ਇੱਧਰਲੇ ਮੋਢਾ ਖਾਲੀ, ਇੱਧਰਲੇ ਮੋਢਾ ਖਾਲੀ, ਉਹ ਮਤਲਬ ਕਿਵੇਂ ਕੱਟਣਗੇ ਰਾਤ, ਮੈਥੋਂ ਬਿਨਾਂ ਪੈਂਦੇ ਨਹੀਂ ਉਹ।
ਹੂੰ
ਡੀਐਸਪੀ ਸ਼ਮਸ਼ੇਰ ਸਿੰਘ ਜੀ ਨੂੰ ਮੰਗ ਪੱਤਰ ਦੇ ਰਹੇ ਸੀ, ਤਾਂ ਉਹ ਸਾਨੂੰ ਇਹ ਗੱਲ ਕਹਿ ਰਹੇ ਵੀ ਬਾਬਾ ਜੀ ਆਓ, ਆਪਾਂ ਸਰਪੰਚ ਸਾਹਿਬ ਦੇ ਘਰੇ ਚੱਲਦੇ ਆਂ, ਵੀ ਆਪਾਂ ਚਾਹ ਪਾਣੀ ਪੀਂਦੇ ਹਾਂ, ਵੀ ਅਸੀਂ ਵੀ ਸਵੇਰ ਦਾ ਤੜਕੇ ਦਾ ਕੁਝ ਨਹੀਂ ਖਾਧਾ ਪੀਤਾ।
ਹੂੰ ਹੂੰ
ਅਸੀਂ ਕਿਹਾ ਚਲੋ ਵੀ ਚੱਲਦੇ ਆਂ। ਮੰਗ ਪੱਤਰ ਦਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਘਰ ਚੱਲਦੇ ਤੁਹਾਡੇ ਬਾਬਾ ਜੀ, ਆਪਾਂ ਘਰ ਚੱਲਦੇ ਹਾਂ।
ਚਲੋ ਹੁਣ ਤੁਹਾਡੇ ਘਰ ਚੱਲਦੇ ਹਾਂ। ਚਲ ਆ ਜਾਓ ਵੀ, ਚਲੋ ਚੱਲੀਏ ਤੁਹਾਡੇ ਘਰ।
ਚਲੋ ਚਲੀਏ, ਆ ਜਾਓ।
ਚਾਰ ਬੰਦਿਆਂ ਨੂੰ ਛੱਡ ਦਿਓ, ਪੰਜ ਨੂੰ ਛੱਡ ਦਿਓ, ਅਸੀਂ ਬਿਨਾਂ ਸ਼ਰਤ ਸਾਰੇ ਬੰਦੇ ਰਿਹਾ ਕਰਾਏ ਆ। ਜਿਨ੍ਹਾਂ ਨੇ ਬਦਮਾਸ਼ੀ ਕੀਤੀ ਆ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੈ, ਜਿਨ੍ਹਾਂ ਦੀ ਵਜ੍ਹਾ ਕਰਕੇ ਸਾਰਾ ਮਸਲਾ ਖੜਾ ਹੋਇਆ ਹੈ, ਉਹਨਾਂ ਉੱਤੇ ਧਾਰਾ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਵਾਇਆ, ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਵਾਇਆ। ਖੜ ਖੜ ਕੇ ਕਹਿੰਦੇ ਸੀਗੇ ਕਿ ਹਾਂ ਅਸੀਂ ਇਹ ਅਸਲਾ ਵੇਖਣ ਵਾਸਤੇ ਤਾਂ ਨਹੀਂ ਰੱਖਿਆ, ਅਸੀਂ ਫਾਇਰ ਕੀਤੇ ਆ। ਹੁਣ ਫਿਰ ਉਹਦਾ ਜਵਾਬ ਦਿਓ ਆ ਕੇ, ਹੁਣ ਵੀ ਦਿਓ, ਹੁਣ ਕਾਹਦੇ ਵਾਸਤੇ ਲੁਕਦੇ ਫਿਰਦੇ ਆ? ਇਹ ਪਹਿਲਾਂ ਮਜ਼ਦੂਰਾਂ ਵਾਲੇ ਪਾਸੇ ਜੁੰਦੇ ਲੱਗੇ ਹੋਏ ਸੀਗੇ, ਹੁਣ ਉਧਰਲੇ ਪਾਸੇ ਵੀ ਜੁੰਦੇ ਲੱਗ ਚੁੱਕੇ ਆ ਤੇ ਭੱਜੇ ਹੋਏ ਆ ਉਹ।
Chandbhan ਦੇ ਵਿੱਚ ਜਿਹੜੇ ਲੋਕਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਬਹੁਤ ਲੋਕ ਰਿਹਾ ਵੀ ਹੋਏ, ਬਹੁਤ ਲੋਕ ਉਸ ਦਿਨ ਲੋਕਾਂ ਦੇ ਕਹਿਣ ਮੁਤਾਬਕ ਉਹ ਆਪਣੇ ਕੰਮਕਾਰ ਕਰ ਰਹੇ ਸੀ ਤੇ ਗ੍ਰਿਫਤਾਰ ਹੁੰਦੇ ਆ। ਇੱਕ ਡਾਕਟਰ ਸਾਹਿਬ ਮੌਜੂਦ ਨੇ, ਉਹ ਉਹਨਾਂ ਨਾਲ ਗੱਲਬਾਤ ਕਰਦੇ ਆ ਕਿਵੇਂ ਉਹਨਾਂ ਨੂੰ ਪੁਲਿਸ ਲੈ ਕੇ ਜਾਂਦੀ ਹੈ ਤੇ ਕੀ ਕੁਝ ਹੁੰਦਾ। ਸਭ ਤੋਂ ਪਹਿਲਾਂ ਬਾਈ, ਇਸੇ ਪਿੰਡ ਦੇ ਰਹਿਣ ਵਾਲੇ ਹੋ ਜੀ?
ਹਾਂਜੀ ਸਰ, ਮੇਰਾ ਨਾਮ ਸਿਕੰਦਰ ਹੈ ਜੀ।
ਕੀ ਨਾਮ ਹੈ ਤੁਹਾਡਾ? ਹੂੰ ਜਦੋਂ ਇਹ ਘਟਨਾ ਵਾਪਰਦੀ ਹੈ, ਤੁਹਾਨੂੰ ਘਟਨਾ ਦਾ ਕਿਵੇਂ ਪਤਾ ਲੱਗਦਾ ਇਹ ਘਟਨਾ ਹੋ ਗਈ ਪਿੰਡ 'ਚ?
ਮੈਨੂੰ ਘਟਨਾ ਦਾ ਇੰਝ ਪਤਾ ਲੱਗਦਾ ਕਿ ਅਸੀਂ ਸਵੇਰੇ ਮੈਂ ਆਪਣੇ ਬੱਚਿਆਂ ਨੂੰ ਛੱਡਣ ਜਾ ਰਿਹਾ ਹੈਗਾ ਸਕੂਲ 'ਚ, ਤੇ ਉਦੋਂ ਬਾਅਦ ਸ਼ਾਮ ਨੂੰ ਇੱਥੇ ਸਾਡੇ ਇੱਕ ਡੈਥ ਹੁੰਦੀ ਹੈਗੀ, ਉਹਦੇ ਵਿੱਚ ਸਾਰੀ ਦਿਹਾੜੀ ਮੈਂ ਰਹਿੰਦਾ ਗਾ ਉੱਥੇ।
ਹੂੰ ਹੂੰ ਹੂੰ
ਮਤਲਬ ਮੈਨੂੰ ਸੱਦਦੇ ਬੁਲਾਉਂਦੇ, ਟੀਕੇ ਵਗੈਰਾ ਲਾਉਣਾ, ਮੈਂ ਦਵਾਈ ਬੂਟੀ ਦਿੰਦਾ ਗਾ। ਸ਼ਾਮ ਨੂੰ ਜਦੋਂ ਇਹ ਗੱਲ ਹੁੰਦੀ ਹੈ, ਮੈਨੂੰ ਪਤਾ ਲੱਗਦਾ ਕਿ ਇਹ ਮਤਲਬ ਸਾਰਾ ਵਾਰਤਾਲਾਪ ਹੋ ਗਿਆ।
ਹੂੰ
ਤੇ ਮੈਂ ਆਪਣੇ ਘਰੇ ਆਪਣੇ ਮਰੀਜ਼ਾਂ ਨੂੰ ਦੇਖ ਰਿਹਾ ਸੀਗਾ ਤੇ ਉੱਥੋਂ ਆ ਕੇ ਮੈਨੂੰ ਅ, ਮਤਲਬ ਉਹਨਾਂ ਨੇ ਪੁਲਿਸ ਵਾਲਿਆਂ ਨੇ ਚੱਕਿਆ ਗਾ ਨਾਲ ਸਾਰਿਆਂ ਦੇ, ਇੱਥੋਂ ਲੈ ਕੇ ਗਏ ਦੁਕਾਨ ਤੋਂ।
ਹੂੰ ਹੂੰ ਅੱਛਾ, ਤੇ ਪ- ਪਰਿਵਾਰ ਨੂੰ ਵੀ ਨਾਲ ਲੈ ਜਾਂਦੇ ਆ?
ਨਹੀਂ, ਪਰਿਵਾਰ ਨੂੰ ਨਹੀਂ, ਮੈਨੂੰ ਚੱਕਿਆ ਇਕੱਲੇ ਨੂੰ।
ਹੂੰ ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਮੈਂ ਤਾਂ ਡਾਕਟਰ ਹਾਂ ਭਾਈ?
ਮੈਂ ਕਿਹਾ, ਮੇਰੀ ਮਿਸਿਜ ਨੇ ਕਿਹਾ, ਕਹਿੰਦੀ ਡਾਕਟਰ ਹੈ ਇਹ, ਕਹਿੰਦੇ ਨਹੀਂ ਨਹੀਂ ਇਹ ਵਿੱਚ ਹੀ ਸੀਗੇ, ਚਲੋ ਚਲੋ ਤੁਸੀਂ ਨਾਲ ਹੀ ਚੱਲੋ।
ਹੂੰ ਠੀਕ ਹੈ।
ਹਾਂਜੀ।
ਤੁਸੀਂ ਉਹ ਕ- ਘਟਨਾ ਤੇ ਸੀਗੇ, ਵੇਖਣ ਗਏ ਸੀ ਜਾਂ ਉੱਥੇ ਕੁਝ ਤੁਸੀਂ ਵੇਖਣ ਵੀ ਨਹੀਂ ਗਏ ਤੁਸੀਂ?
ਨਹੀਂ, ਮੈਂ ਨਹੀਂ ਵੇਖਣ ਨਹੀਂ ਗਿਆ, ਵੇਖਣ ਨਹੀਂ ਗਿਆ ਮੈਂ, ਵੇਖਣ ਨਹੀਂ ਗਿਆ। ਹਾਂ ਹਾਂ, ਬਿਲਕੁਲ ਵੀ ਨਹੀਂ।
ਹੂੰ ਠੀਕ।
ਹਾਂਜੀ,
ਤੇ ਫਿਰ ਕਿੱ- ਕਿੱਥੇ ਰੱਖਿਆ ਤੁਹਾਨੂੰ ਉੱਥੋਂ ਬਾ- ਉਦੋਂ ਬਾਅਦ?
ਸਾਨੂੰ ਉੱਥੇ ਸਾਦਿਕ ਲੈ ਗਏ ਸੀ ਇੱਕ ਵਾਰੀ ਜੀ।
ਸਾਦਿਕ ਥਾਣੇ?
ਹਾਂਜੀ, ਸਾਦਿਕ ਜੀ। ਉਹ ਤੋਂ ਬਾਅਦ ਸਿੱਧਾ ਜੇਲ੍ਹ ਦੂਜੇ ਦਿਨ।
ਹੂੰ ਜੀ।
ਹਾਂਜੀ,
ਕੁੱਟਿਆ ਮਾਰਿਆ ਕਿੰਨਾ?
ਬਸ ਜੋ ਜਿਵੇਂ ਆਪਾਂ ਕਹਿ ਦਿੰਦੇ ਵੀ ਸਰਕਾਰਾਂ ਕਰਦੀਆਂ, ਸਿਸਟਮ ਕਰਦਾਗਾ, ਬਾਬਾ ਨਾਨਕ ਜੀ ਹੋਰਾਂ ਨਾਲ ਵੀ ਇਹੀ ਜੁਰਮ ਜ਼ਬਰ ਹੋਇਆਗਾ, ਬਸ ਉਸ ਤਰ੍ਹਾਂ ਹੀ ਹਰ ਇੱਕ ਜਿਵੇਂ ਕੋਈ ਅਤਿਆਚਾਰ ਹੁੰਦਾ ਮਾੜਾ ਮੋਟਾ ਕੋਈ, ਉਹ ਸਾਡੇ ਤੇ ਵੀ ਹੋਇਆ।
ਹੂੰ
ਬਸ ਉਹਨਾਂ ਕੁ ਜਿੰਨਾ ਕੁ ਸਾਡੇ ਤੇ ਅਸੀਂ ਭਾਗੀਦਾਰ ਸੀਗੇ ਹੋਇਆ, ਜਾਂ ਜਿਵੇਂ ਅਗਲੀ ਸਿਸਟਮ ਆ ਉਹ ਆਪਣੀ ਕਮੇਟੀ ਦਾ ਮਤਲਬ ਉਹ ਕਰ ਰਹੀ ਆ ਕਾਰਵਾਈ ਸਾਰੀ ਅਗਲੀ।
ਹੂੰ ਕਿੰਨੇ ਵਜੇ ਛੱਡਿਆ ਫਿਰ ਰਾਤ?
ਰਾਤ ਸਾਨੂੰ ਸਾ- ਸਾਡਾ ਜੀ ਤਕਰੀਬਨ ਦਸ ਵਜੇ।
ਜਾਏ ਘਰ ਘੁਰ ਵੇਖ ਆਏ?
ਹਾਂਜੀ, ਘਰ ਘੁਰ ਦੇਖਿਆ ਦਾ, ਹਾਂਜੀ, ਬੱਚਿਆਂ ਨੂੰ ਮਿਲੇ।
ਹੂੰ।
ਹਾਂਜੀ।
ਬੱਚਿਆਂ ਨੂੰ ਮਿਲੇ? ਕਿੰਨੇ ਬੱਚੇ ਆ ਬਾਈ?
ਹਾਂਜੀ, ਬੱਚਿਆਂ ਨੂੰ। ਬੱਚੇ ਤਿੰਨ ਆ ਜੀ, ਦੋ ਬੇਟੇ ਇੱਕ ਬੇਟੀ ਹੈ।
ਹੂੰ। ਉੱਥੇ ਜੇਲ੍ਹ 'ਚ ਬੈਠਿਆਂ ਨੂੰ ਬੱਚਿਆਂ ਦੀ ਫਿਕਰ ਸੀ?
ਬੜੀ ਫਿਕਰ ਸੀਗੀ।
ਕੀ ਸੋਚਦੇ ਸੀ ਬੱਚਿਆਂ ਬਾਰੇ?
ਸੋਚਦੇ ਸੀ ਅੱਜ ਇੱਧਰਲੇ ਮੋਢਾ ਖਾਲੀ, ਇੱਧਰਲੇ ਮੋਢਾ ਖਾਲੀ, ਉਹ ਮਤਲਬ ਕਿਵੇਂ ਕੱਟਣਗੇ ਰਾਤ, ਮੈਥੋਂ ਬਿਨਾਂ ਪੈਂਦੇ ਨਹੀਂ ਉਹ।
ਹੂੰ। ਫੇਰ ਬਾਈ?
ਬਸ ਮਨ ਉਦਾਸ ਸੀਗਾ। ਫਿਰ ਫਿਰ ਬਾਕੀ ਸਾਥੀ ਸੀਗੇ ਨਾਲ ਸਾਰੇ, ਬਾਬਾ ਜੀ ਸਾਰੇ ਇਕੱਠੇ ਸੀਗੇ, ਇਹਨਾਂ ਦਾ ਹੌਸਲਾ ਸੀ ਬਸ।
ਹੂੰ।
ਬਾਕੀ ਯੂਨੀਅਨਾਂ ਨੇ ਬਹੁਤ ਸਪੋਰਟ ਕੀਤੀ ਹੈਗੀ। ਜਦੋਂ ਸਾਨੂੰ ਪਤਾ ਲੱਗਿਆ ਕਿ ਸਾਡੇ ਹੱਕ ਦੇ ਵਿੱਚ ਇੰਨੇ ਜਥੇਬੰਦੀਆਂ ਖੜੀਆਂ ਹੈਗੀਆਂ, ਸਾਨੂੰ ਉੱਥੇ ਮਤਲਬ ਜਿਵੇਂ ਜਿਵੇਂ ਅਪਡੇਟ ਮਿਲਦੀ ਰਹੇਗੀ, ਸਾਨੂੰ ਬੜਾ ਹੌਸਲਾ ਮਿਲਿਆ।
ਹੂੰ।
ਬਾਕੀ ਉੱਥੋਂ ਦੇ ਸਟਾਫ ਦਾ ਵੀ ਬਹੁਤ ਮਤਲਬ ਸਹਿਯੋਗ ਰਿਹਾ, ਵਧੀਆ, ਉਹ ਸਾਨੂੰ ਹੌਸਲਾ ਦਿੰਦੇ ਰਹੇ।
ਹੂੰ।
ਇਸੇ ਤਰ੍ਹਾਂ ਕਰਕੇ ਸਾਡਾ ਇਹ ਮੋਰਚਾ ਫਤਿਹ ਹੋ ਗਿਆ, ਮਤਲਬ ਅਸੀਂ ਹੁਣ ਬਾਹਰ ਆਏ।
ਜੀ, ਜਿਸ ਦਿਨ ਚੱਕਿਆ ਉਦੋਂ ਯਕੀਨ ਸੀ ਵੀ ਲੋਕ ਸਾਨੂੰ ਛੁਡਾਉਣ ਆ ਜਾਣਗੇ?
ਨਹੀਂ, ਉਸ ਦਿਨ ਨਹੀਂ ਪਤਾ ਸੀਗਾ ਸਾਨੂੰ ਬਿਲਕੁਲ ਨਹੀਂ। ਸਾਨੂੰ ਤਾਂ ਐ ਸੀ ਵੀ ਸਾਨੂੰ ਇੱਥੇ ਹੀ ਰਹਿਣਾ ਪਊਗਾ। ਸਾਨੂੰ ਐ ਮੈਨੂੰ ਆਪਣੇ ਵੀ ਐ ਸੀਗਾ ਵੀ ਮੈਂ ਵੀ ਇੱਥੇ ਸ਼ਾਇਦ ਇਹਨਾਂ ਦੇ ਨਾਲ ਹੀ ਅਸੀਂ ਇਕੱਠੇ ਰਵਾਂਗੇ। ਪਰ ਜਦੋਂ ਇੱਕਦਮ ਤੀਜੇ ਦਿਨ ਹੋਇਆ, ਉਸ ਦਿਨ ਮਤਲਬ ਪੂਰੀ ਮਤਲਬ ਸਿਸਟਮ ਮਤਲਬ ਬਦਲ ਗਿਆ, ਮਤਲਬ ਗੇਮ ਪੂਰੀ ਪਲਟ ਗਈ ਤੇ ਮਤਲਬ ਸਾ ਲੋਕਾਂ ਨੇ ਸਾਥ ਦਿੱਤਾ ਗਾ।
ਜੀ ਜੀ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਾਹਰ ਤੁਹਾਡੇ ਲਈ ਜਥੇਬੰਦੀਆਂ ਟੈਸਟ ਕਰ ਰਹੀਆਂ ਸੀ, ਤੁਹਾਨੂੰ ਅੰਦਰ ਕਿਵੇਂ ਪਤਾ ਲੱਗਦਾ ਸੀ?
ਸਾਨੂੰ ਅੰਦਰ ਨਿਊਜ਼ ਤੋਂ ਪਤਾ ਲੱਗ ਜਾਂਦਾ ਸੀਗਾ ਜੀ, ਉੱਥੇ ਅਖਬਾਰ ਪਹੁੰਚਦੇ ਸੀਗੇ।
ਅਖਬਾਰ ਪਹੁੰਚਦੇ,
ਹਾਂ, ਉਸ ਅਸੀਂ ਪੜ੍ਹ ਲੈਂਦੇ ਸੀ। ਬਾਕੀ ਉੱਥੇ ਐਲ ਸੀ ਡੀਆਂ ਵਗੈਰਾ ਲੱਗੀਆਂ, ਉਹ ਸਾਨੂੰ ਦੱਸ ਦਿੰਦੇ ਸੀ ਸਾਥੀ ਨਾਲ।
ਉੱਥੋਂ ਦੇਖੀ ਜਾਂਦੇ ਸੀ।
ਹਾਂ, ਉਹ ਦੇਖ ਕੇ ਦੱਸ ਦਿੰਦੇ ਅਪਡੇਟ।
ਹੂੰ।
ਹਾਂਜੀ ਹਾਂਜੀ।
ਜੇਲ੍ਹ ਚ ਅੱਗੇ ਤਾਂ ਨਹੀਂ ਕਿਤੇ ਗਏ?
ਨਹੀਂ, ਮੈਂ ਪਹਿਲੀ ਵਾਰ ਗਿਆ, ਫਸਟ ਵਾਰੀ। ਮੇਰੀ ਛਿਆਲੀ ਸਾਲ ਦੀ ਉਮਰ ਹੈ, ਮੈਂ ਗਿਆ ਨੀਗਾ, ਨਾ ਮੈਂ ਕਦੇ ਥਾਣੇ 'ਚ ਗਿਆ ਜੀ।
ਪਹਿਲੀ ਵਾਰ ਗਏ? ਹੂੰ। ਅੱਛਾ, ਅੱਗੇ ਕਦੇ ਵੀ ਹੂੰ।
ਨਹੀਂ, ਕਦੇ ਨਹੀਂ ਗਿਆ ਜੀ।
ਅੱਗੇ ਜਿਵੇਂ ਮਾੜਾ ਮੋਟਾ ਬੋਲਚਾਲ ਹੋ ਜਾਂਦੀ ਹੈ ਪਿੰਡ 'ਚ, ਉਸ ਤਰੀਕੇ ਨਾਲ ਵੀ ਨਹੀਂ ਹੋਈ ਕਦੇ?
ਨਹੀਂ, ਕਦੇ ਨਹੀਂ ਹੋਈ ਆਪਣੀ, ਕਦੇ ਨਹੀਂ ਹੋਈ ਜੀ। ਆਪਣਾ ਕਰੈਕਟਰ ਬਿਲਕੁਲ ਸਾਫ਼ ਹੈ ਜੀ।
ਹੂੰ। ਜੀ।
ਹਾਂਜੀ ਹਾਂਜੀ।
ਇਹ ਇਸੇ ਪਿੰਡ ਦੇ ਵਿੱਚ ਹੀ ਮੈਡੀਕਲ ਸਟੋਰ ਹੈ ਤੁਹਾਡਾ?
ਹਾਂਜੀ, ਮੇਰੀ ਦੁਕਾਨ ਹੈ, ਮੇਰੀ ਸ਼ਾਪ ਹੈ ਜੀ, ਮੈਂ ਡਾਕਟਰ ਹਾਂ ਜੀ।
ਹੂੰ। ਠੀਕ।
ਕਾਫੀ ਵੀਹ ਸਾਲਾਂ ਤੋਂ ਮਤਲਬ ਲੋਕਾਂ ਦੀ ਸੇਵਾ ਕਰ ਰਿਹਾ ਹਾਂ।
ਹੂੰ।
ਹਾਂਜੀ।
ਬਾਈ ਆਹੀ ਪਿੰਡ ਆ?
ਹਾਂਜੀ।
ਹੂੰ। ਇਹ ਜਿਹੜੇ ਡਾਕਟਰ ਸਾਹਿਬ ਚੱਕੇ ਗਏ ਆ ਉਦੋਂ ਤੁਹਾਨੂੰ ਕਿਵੇਂ ਪਤਾ ਲੱਗਦਾ?
ਸਾਨੂੰ ਤਾਂ ਪਤਾ ਇਹ ਲੱਗਿਆ ਜੀ, ਜਦੋਂ ਸ਼- ਪੁਲਿਸ ਨੇ ਇਹਨਾਂ ਦੇ ਘਰ ਵੱਲੀ ਆਈ ਵਧੀ ਅੱਗੇ ਤੇ ਇੱਧਰ ਨੂੰ ਆ ਕੇ ਇਹਨਾਂ ਨੇ ਇਹਨਾਂ ਨੂੰ ਚੱਕ ਲਿਆ।
ਹੂੰ। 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 ਤੁਹਾਡੇ ਹੀ ਬੰਦੇ ਚੱਕੇ ਚੁੱਕੇ?
ਹਾਂਜੀ, ਸਾਡੇ ਵੀ ਬੱਚੇ ਬੱਚੇ ਚੱਕੇ ਆ ਜੀ, ਨਾਬਾਲਗ ਬੱਚੇ ਚੱਕੇ ਆ।
ਹੂੰ। ਕੀ ਕੀ ਕਰਦੇ ਸੀ ਬੱਚੋ, ਕਿੱਥੋਂ ਆਏ ਸੀਗੇ?
ਬੱਚੇ ਸਕੂਲੋਂ ਆਏ ਸੀਗੇ ਜੀ।
ਸਕੂਲੋਂ ਆਏ ਸੀ।
ਹਾਂਜੀ, ਘਰੇ ਬੈਠੇ ਸੀਗੇ।
ਕਿਹੜੀਆਂ ਕਿਹੜੀਆਂ ਕਲਾਸਾਂ 'ਚ ਪੜ੍ਹਦੇ ਆ?
ਇੱਕ ਦਸਵੀਂ ਚ ਹੈ, ਇੱਕ ਪਲੱਸ ਟੂ ਹੈ ਜੀ।
ਹੂੰ। ਹੂੰ, ਬੱਚੇ ਆ ਗਏ ਹੁਣ ਉਹ ਵਾਪਸ?
ਹਾਂਜੀ, ਆ ਗਏ ਜੀ।
ਹੂੰ। ਬੱਚਿਆਂ ਨਾਲ ਕੁੱਟਮਾਰ ਕਿੰਨੀ ਕੁ ਹੋਈ ਆ? ਤੁਸੀਂ ਤਾਂ ਮਾਪਿਆਂ ਨੂੰ ਪਤਾ ਲੱਗ ਜਾਂਦਾ ਹੋਊਗਾ ਤੇ।
ਨਹੀਂ, ਸਾਨੂੰ ਤਾਂ ਹਾਲੇ ਤਾਈਂ ਪਤਾ ਨਹੀਂ ਕਿ ਕੀ ਕੁੱਟਮਾਰ ਕਰੀ ਆ, ਤੇ ਇਹ ਤਾਂ ਉਹਨਾਂ ਨੂੰ ਪਤਾ ਹੈ, ਉਹਨਾਂ ਨੇ ਕੁਛ ਹਾਲੇ ਦੱਸਿਆ ਨਹੀਂ।
ਹੂੰ। ਹੂੰ। ਪਿੰਡ ਦੀਆਂ ਬੀਬੀਆਂ ਬੂਬੀਆਂ ਵੀ ਸੀਗੀਆਂ ਬਾਈ ਚੱਕੀਆਂ ਇਸ ਮਸਲੇ 'ਚ?
ਨਹੀਂ, ਮੈਂ ਤਾਂ ਵਰਕਾ ਤੋਂ ਹਾਂ ਜੀ ਛੋਟੇ।
ਹੂੰ, ਠੀਕ ਹੈ। ਤਾਂ ਇੱਥੇ ਆ ਬਾਈ ਪਿੰਡ ਦੀਆਂ ਬੀਬੀਆਂ ਬੂਬੀਆਂ ਵੀ ਚੱਕੀਆਂ ਸੀਗੀਆਂ?
ਤਿੰਨ ਬੀਬੀਆਂ ਹੀ ਸੀਗੀਆਂ ਜੀ।
ਤਿੰਨ ਬੀਬੀਆਂ ਸੀ।
ਹਾਂਜੀ ਹਾਂਜੀ, ਤਿੰਨ ਬੀਬੀਆਂ ਸੀਗੀਆਂ।
ਹੂੰ। ਜਿਵੇਂ ਇੱਕ ਬਜ਼ੁਰਗ ਦੀ ਵੀਡੀਓ ਵਾਇਰਲ ਹੋ ਰਹੀ ਆ ਹਨਾ, ਉਹਨੂੰ ਕੁੱਟਿਆ ਇਸ ਤਰੀਕੇ ਨਾਲ।
ਹਾਂਜੀ ਹਾਂਜੀ।
ਹੂੰ।
ਹਾਂ, ਉਹਦੇ ਤੇ ਕੁੱਟਮਾਰ ਹੋਈ ਹੈ ਜੀ।
ਹੂੰ, ਹੋਰ ਵੀ ਪਿੰਡ ਦੇ ਲੋਕਾਂ ਤੇ ਕੁੱਟਮਾਰ ਹੋਈ ਆ? ਕਾਫੀ ਲੋਕਾਂ ਤੇ ਹੋਈ ਹੈ।
ਹਾਂ, ਹੋਰ ਵੀ ਹੋਈ ਹੈ ਜੀ, ਕਾਫੀ ਲੋਕਾਂ ਤੇ ਹੋਈ ਹੈ ਜੀ ਕੁੱਟਮਾਰ ਤਾਂ।
ਪਿੰਡ ਦਾ ਮਾਹੌਲ ਕਿਵੇਂ ਸੀ ਤਿੰਨ ਦਿਨ?
ਬਹੁਤ ਡਰੇ ਹੋਏ ਲੋਕ ਸੀਗੇ ਜੀ, ਕੋਈ ਬਾਹਰ ਨਹੀਂ ਨਿਕਲਦਾ ਸੀ ਘਰੋਂ, ਕੋਈ ਭੱਜ ਗਏ, ਕੋਈ ਜਿੰਦਾ ਲਾ ਗਏ ਕਿਵੇਂ, ਪਰ ਬਹੁਤ ਡਰੇ ਹੋਏ ਸੀ।
ਹੂੰ ਹੂੰ ਹੂੰ। ਕਿੰਨਾ ਤੋਂ ਡਰੇ ਹੋਏ ਸੀ?
ਪੁਲਿਸ ਤੋਂ ਜੀ।
ਕੀ ਕੀ ਸ਼ਰਤਾਂ ਪ੍ਰਸ਼ਾਸਨ ਨੇ ਕੀ ਕੀ ਸ਼ਰਤਾਂ ਰੱਖੀਆਂ ਉਹਨਾਂ ਨੂੰ ਛੱਡਣ ਦੀਆਂ?
ਪ੍ਰਸ਼ਾਸਨ ਦੀ ਅਸੀਂ ਕੋਈ ਸ਼ਰਤ ਨਹੀਂ ਮੰਨੀ, ਬਹੁਤ ਰੱਖਦੇ ਸੀਗੇ।
ਹੂੰ
ਉਹ ਕਹਿੰਦੇ ਸੀਗੇ ਕਿ ਤੁਸੀਂ ਕੁਛ ਬੰਦਿਆਂ ਨੂੰ ਛੱਡ ਜਾਓ,
ਹੂੰ
ਚਾਰ ਬੰਦਿਆਂ ਨੂੰ ਛੱਡ ਦਿਓ, ਪੰਜ ਨੂੰ ਛੱਡ ਦਿਓ। ਅਸੀਂ ਬਿਨਾਂ ਸ਼ਰਤ ਸਾਰੇ ਬੰਦੇ ਰਿਹਾ ਕਰਾਏ ਆ, ਕਿਉਂਕਿ ਸਾਡੀ ਗੱਲ ਜਾਇਜ਼ ਸੀ, ਸਾਡੀ ਗੱਲ ਸਹੀ ਸੀਗੀ ਔਰ ਪ੍ਰਸ਼ਾਸਨ ਨੂੰ ਲੋਕਾਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਉਹਨਾਂ ਦੇ ਮੰਨਣ ਦਾ ਭਰੋਸਾ ਦੇਣਾ ਪਿਆ।
ਜੀ। ਜੀ, ਰਾਤ ਕਿੰਨੇ ਵਜੇ ਆਏ ਆ ਇਹ?
ਰਾਤ ਲਗਭਗ ਬਾਰਾਂ ਤੋਂ ਬਾਅਦ ਬਾਅਦ ਇੱਥੇ ਪਹੁੰਚੇ ਅਸੀਂ, ਬਾਰਾਂ ਵੱਜ ਗਏ ਸੀਗੇ ਪਹੁੰਚਦਿਆਂ ਨੂੰ।
ਹੂੰ
ਤੇ ਕਿਉਂਕਿ ਇੱਕ ਤਾਂ ਜਿੰਨੀ ਵੱਡੀ ਗਿਣਤੀ ਸੀਗੀ, ਉਥੋਂ ਬਾਹਰ ਆਉਂਦੇ ਟਾਈਮ ਲੱਗਿਆ, ਰਾਹ ਦੇ ਵਿੱਚੋਂ ਫਿਰ ਤੁਹਾਡੇ ਜਿਹੜੇ ਪ੍ਰੈਸ ਵਾਲੇ ਸੱਜਣ ਆ ਉਹਨਾਂ ਨਾਲ ਵੀ ਟਾਈਮ ਲੱਗਿਆ।
ਜੀ, ਹੂੰ ਹੂੰ ਗੱਲਬਾਤ। ਹੂੰ
ਤੇ ਇੱਥੇ ਲਗਭਗ ਮੈਨੂੰ ਐਂ ਲੱਗਦਾ ਵੀ ਸਾਢੇ ਗਿਆਰਾਂ ਬਾਰਾਂ ਦੇ ਦਰਮਿਆਨ ਪਹੁੰਚੇ ਆ ਤੇ ਦੋ ਢਾਈ ਵਜੇ ਤੱਕ ਇੱਥੇ ਜਿਹੜਾ ਹੈਗਾ ਪ੍ਰੋਗਰਾਮ ਚੱਲਿਆ।
ਜੀ।
ਤੇ ਲੋਕ ਉਹਨਾਂ ਚਿਰ ਆਪਦੇ ਜਿਹੜੇ ਆਗੂ ਸੀ, ਆਪਣੇ ਜਿਹੜੇ ਪਿਆਰੇ ਸੀਗੇ, ਮਾਵਾਂ ਭੈਣਾਂ ਸੀ ਜਿਹੜੀਆਂ ਗ੍ਰਿਫਤਾਰ ਕੀਤੀਆਂ ਹੋਈਆਂ, ਉਹਨਾਂ ਨੂੰ ਰਿਸੀਵ ਕਰਨ ਵਾਸਤੇ ਐਂ ਖੜੇ ਰਹੇ ਆ।
ਤੁਹਾਨੂੰ ਦੱਸਿਆ ਹੋਊਗਾ ਜਿਹੜੇ ਨੌਜਵਾਨ ਆਏ ਆ ਉੱਥੋਂ, ਉਹ ਉਹਨਾਂ ਨਾਲ ਕਿੱਦਾਂ ਦਾ ਸਲੂਕ ਹੋਇਆ?
ਦੇਖੋ, ਸਲੂਕ ਤਾਂ ਜਦੋਂ ਪੁਲਿਸ ਦੀ ਕਸਟਡੀ 'ਚ ਜਾ ਵੜੇ ਕੋਈ ਬੰਦਾ, ਪੁਲਿਸ ਨੇ ਕਰਨਾ ਹੀ ਹੁੰਦਾ, ਠੀਕ ਹੈ ਨਾ।
ਹੂੰ ਹੂੰ
ਪਰ ਜਿਹੜਾ ਵੱਡਾ ਮਸਲਾ ਹੈਗਾ ਕਿ ਪੁਲਿਸ ਕਈ ਵਾਰੀ ਕੁੱਟਦੀ ਵੀ ਆ, ਕੇਸ ਵੀ ਪਾਉਂਦੀ ਆ, ਤੇ ਇਸੇ ਕਰਕੇ ਤਾਂ ਅਸੀਂ ਜਿਹੜੀਆਂ ਹੈਗੀਆਂ ਆ ਸਾਰੀਆਂ ਮੰਗਾਂ ਮੰਨਣ ਵਾਸਤੇ ਉਹਨਾਂ ਨੂੰ ਮਜਬੂਰ ਕੀਤਾ, ਠੀਕ ਹੈ ਨਾ।
ਹੂੰ ਜੀ।
ਜਿੱਥੋਂ ਤੱਕ ਇਸ ਗੱਲ ਦਾ ਤਾਲੁਕਾਤ ਆ ਕਿ ਸਾਡੀਆਂ ਮੰਗਾਂ ਦੇ ਵਿੱਚੋਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਉਹ ਅਸੀਂ ਮਨਾਉਣ ਦੇ ਵਿੱਚ ਸਫਲ ਹੋ ਗਏ, ਲਾਗੂ ਕਰਾਉਣ ਦੇ ਵਿੱਚ ਸਫਲ ਹੋ ਗਏ ਆ।
ਹੂੰ ਜੀ, ਕਿਹੜੀਆਂ ਕਿਹੜੀਆਂ ਮੰਗਾਂ ਮੰਨੀਆਂ ਗਈਆਂ ਹੁਣ ਤੱਕ ਪ੍ਰਸ਼ਾਸਨ ਨੇ?
ਨੰਬਰ ਇੱਕ ਦੇ ਉੱਤੇ ਤਾਂ ਸਭ ਤੋਂ ਵੱਡੀ ਜਿੱਤ ਤਾਂ ਇਸ ਗੱਲ ਦੀ ਆ ਕਿ ਸਾਰੇ ਬੰਦੇ ਬਿਨਾਂ ਸ਼ਰਤ ਰਿਹਾ ਹੋ ਕੇ ਆਏ ਆ।
ਹੂੰ ਜੀ।
ਇੰਨੇ ਬੰਦਿਆਂ ਦੇ ਜਿਨ੍ਹਾਂ ਤੇ ਇਰਾਦਾ ਕਤਲ ਤੱਕ ਦੇ ਪਰਚੇ ਪਾਏ ਹੋਣ, ਉਹਨਾਂ ਨੂੰ ਬਿਨਾਂ ਸ਼ਰਤ ਲਿਆਉਣਾ ਇਹ ਬਹੁਤ ਵੱਡੀ ਜਿੱਤ ਆ ਲੋਕਾਂ ਦੀ।
ਹੂੰ
ਦੂਸਰੀ ਗੱਲ ਕਿ ਜਿਨ੍ਹਾਂ ਨੇ ਬਦਮਾਸ਼ੀ ਕੀਤੀ ਆ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੈ, ਜਿਨ੍ਹਾਂ ਦੀ ਵਜ੍ਹਾ ਕਰਕੇ ਸਾਰਾ ਮਸਲਾ ਖੜਾ ਹੋਇਆ ਹੈ, ਉਹਨਾਂ ਉੱਤੇ ਧਾਰਾ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਵਾਇਆ, ਐਸ ਸੀ ਐਸ ਟੀ ਐਕਟ ਦਾ ਪਰਚਾ ਦਰਜ ਕਰਵਾਇਆ। ਔਰ ਹੁਣ ਜਿਹੜੇ ਪਹਿਲਾਂ ਮਜ਼ਦੂਰਾਂ ਵਾਲੇ ਪਾਸੇ ਜੁੰਦੇ ਲੱਗੇ ਹੋਏ ਸੀਗੇ, ਹੁਣ ਉਧਰਲੇ ਪਾਸੇ ਵੀ ਜੁੰਦੇ ਲੱਗ ਚੁੱਕੇ ਆ ਤੇ ਭੱਜੇ ਹੋਏ ਆ ਉਹ।
ਹੂੰ
ਪਰ ਅਸੀਂ ਕਹਿਣਾ ਚਾਹੁੰਦੇ ਆ ਭੱਜ ਲੈਣ ਜਿੰਨਾ ਮਰਜ਼ੀ, ਜਿੰਨਾ ਭੱਜਣਗੇ ਓਨਾ ਹੀ ਉਹਨਾਂ ਤੇ ਭਾਰ ਵਧੂਗਾ, ਲੋਕਾਂ ਦਾ ਰੋਸ ਵਧੂਗਾ।
ਹੂੰ
ਹੁਣ ਅਸੀਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਕਹਿੰਦੇ ਨਾ ਭੱਜਦਿਆਂ ਨੂੰ ਵਾਹਣ ਬਰਾਬਰ ਹੀ ਹੁੰਦੇ ਆ, ਫਿਰ ਹੁਣ ਫਿਰ ਭੱਜੋ ਨਾ, ਸਾਹਮਣਾ ਕਰੋ।
ਹੂੰ
ਉਦੋਂ ਦਾ ਤੁਸੀਂ ਚਾਂਗੜਾ ਪਾਉਂਦੇ ਸੀ, ਉਦੋਂ ਦਾ ਪ੍ਰੈਸ ਦੇ ਮੂਹਰੇ ਖੜ ਖੜ ਕੇ ਕਹਿੰਦੇ ਸੀਗੇ ਕਿ ਹਾਂ ਅਸੀਂ ਇਹ ਅਸਲਾ ਵੇਖਣ ਵਾਸਤੇ ਤਾਂ ਨਹੀਂ ਰੱਖਿਆ, ਅਸੀਂ ਫਾਇਰ ਕੀਤੇ ਆ, ਹੁਣ ਫਿਰ ਉਹਦਾ ਜਵਾਬ ਦਿਓ ਆ ਕੇ, ਹੁਣ ਵੀ ਦਿਓ, ਹੁਣ ਕਾਹਦੇ ਵਾਸਤੇ ਲੁਕਦੇ ਫਿਰਦੇ ਆ? ਇਹ ਇੱਕ ਬਹੁਤ ਵੱਡੀ ਲੋਕਾਂ ਦੀ ਜਿੱਤ ਹੋਈ ਆ ਕਿ ਇਧਰਲਿਆਂ ਤੋਂ ਪਰਚੇ ਹਟਾਏ ਗਏ, ਇਧਰਲੇ ਜੇਲ੍ਹ ਚੋਂ ਰਿਹਾ ਕਰਾਏ ਗਏ, ਉਹਨਾਂ ਤੇ ਸਕੰਜਾ ਕੱਸਿਆ ਗਿਆ।
ਜੀ।
ਔਰ ਦੂਸਰੀ ਗੱਲ ਇਹ ਆ ਕਿ ਜਿਹਦੇ ਨਾਲ ਉਹਨਾਂ ਨਾਲ ਜੁੜ ਕੇ ਜਿਹਨੇ ਇਹ ਘਟਨਾ ਨੂੰ ਇਸ ਹੱਦ ਤੱਕ ਪਹੁੰਚਾਉਣ ਦਾ ਜਿਹੜਾ ਖਾਸਾ ਵੱਡਾ ਜ਼ਿੰਮੇਵਾਰ ਆ, ਇਥੋਂ ਦਾ ਐਸਐਚਓ Jaito ਥਾਣੇਦਾਰ ਰਜੇਸ਼ ਕੁਮਾਰ, ਉਹਦੀ ਇਥੋਂ ਲਾਈਨ ਹਾਜ਼ਰ ਹੋਇਆ ਔਰ ਜਿਹੜਾ ਉਹਦੀ ਬਰਖਾਸਤਗੀ ਤੱਕ ਦੀ ਮੰਗ ਆ ਸਾਡੀ, ਉਹ ਵੀ ਅਸੀਂ ਰੱਖੀ ਹੋਈ ਆ, ਪ੍ਰਸ਼ਾਸਨ ਨੇ ਭਰੋਸਾ ਦਿੱਤਾ ਹੋਇਆ ਕਿ ਉਹ ਵੀ ਕਰਾਂਗੇ।
ਹੂੰ ਜੀ।
ਇਸੇ ਤਰ੍ਹਾਂ ਦੇ ਨਾਲ ਜਿਹੜਾ ਸਮਾਨ ਦੀ ਭੰਨ ਤੋੜ ਕੀਤੀ ਗਈ ਆ, ਉਹਦੇ ਮੁਆਵਜ਼ੇ ਦੀਆਂ ਲਿਸਟਾਂ ਬਣਨੀਆਂ ਸ਼ੁਰੂ ਹੋ ਗਈਆਂ। ਕੱਲ੍ਹ ਐਸਡੀਐਮ ਸਾਹਿਬ ਆਏ ਆ ਇੱਥੇ, ਔਰ ਜਿਹੜਾ ਜਿੱਥੋਂ ਮਸਲਾ ਨਾਲੀ ਦਾ ਖੜਾ ਹੋਇਆ ਸੀਗਾ, ਉਹ ਨਾਲੀ ਦਾ ਮਸਲਾ ਵੀ ਲੋਕਾਂ ਦੀ ਤਸੱਲੀ ਮੁਤਾਬਕ ਹੱਲ ਕਰਨ ਦਾ ਉਹਨਾਂ ਨੇ ਭਰੋਸਾ ਦਿੱਤਾ ਹੋਇਆ ਔਰ ਉਹ ਬਹੁਤ ਜਲਦੀ ਉਹ ਮਸਲਾ ਵੀ ਹੱਲ ਹੋਊਗਾ।
ਹੂੰ ਜੀ।
ਇਹ ਸ਼ਸਤਰ ਜਿਹੜੇ ਇੱਥੇ ਹੀ ਫੜ ਲਏ ਗਏ ਸੀ ਪਿੰਡ ਵਿੱਚ ਹੀ, ਮ- ਸ਼ਸਤਰ ਤੇ ਫੋਨ ਸਾਡੇ ਪੁਲਿਸ ਰਾਤ 'ਚ ਉਹਨਾਂ ਨੇ ਇੱਥੇ ਹੀ ਲੈ ਲਏ ਸੀ।
ਜੀ। ਹੂੰ, ਹੁਣ ਮਿਲ ਗਏ ਫੋਨ? ਮਿਲ ਗਏ ਸ਼ਸਤਰ ਮਿਲ ਗਏ?
ਨਹੀਂ, ਫੋਨ ਵੀ ਨਹੀਂ ਮਿਲੇ ਹਜੇ। ਸਾਡਾ ਇੱਕ ਮੋਟਰਸਾਈਕਲ ਵੀ Jaito ਥਾਣੇ ਵਿੱਚ ਆ, ਫੋਨ ਵੀ ਤੇ ਸਾਡੇ ਜਿਹੜੇ ਸ਼ਸਤਰ ਵੀ ਉਹਨਾਂ ਕੋਲ ਹੀ ਆ ਹਜੇ।
ਹੂੰ ਤੁਸੀਂ ਉਹ ਤੁਸੀਂ ਵੀ ਉਸ ਵਕਤ ਮੌਜੂਦ ਸੀ।
ਹਾਂਜੀ।
ਇਹ ਇਹੋ ਜਿਹੀ ਘਟਨਾ ਕੀ ਵਾਪਰ ਜਾਂਦੀ ਹੈ ਵੀ ਸਾਰਾ ਪਿੰਡ ਰੋੜੇ ਚਲਾਉਣ ਲੱਗ ਜਾਂਦਾ, ਤੈਸ਼ ਦੇ ਵਿੱਚ ਆ ਜਾਂਦਾ?
ਇਹ ਜਦੋਂ ਮਸਲਾ ਇਸ ਤਰ੍ਹਾਂ ਹੋਇਆ, ਜਦੋਂ ਡੀਐਸਪੀ ਸ਼ਮਸ਼ੇਰ ਸਿੰਘ ਜੀ ਨੂੰ ਮੰਗ ਪੱਤਰ ਦੇ ਰਹੇ ਸੀ, ਤਾਂ ਉਹ ਸਾਨੂੰ ਇਹ ਗੱਲ ਕਹਿ ਰਹੇ ਵੀ ਬਾਬਾ ਜੀ ਆਓ, ਆਪਾਂ ਸਰਪੰਚ ਸਾਹਿਬ ਦੇ ਘਰੇ ਚੱਲਦੇ ਆਂ, ਵੀ ਆਪਾਂ ਚਾਹ ਪਾਣੀ ਪੀਂਦੇ ਹਾਂ, ਵੀ ਅਸੀਂ ਵੀ ਸਵੇਰ ਦਾ ਤੜਕੇ ਦਾ ਕੁਝ ਨਹੀਂ ਖਾਧਾ ਪੀਤਾ।
ਹੂੰ ਹੂੰ
ਅਸੀਂ ਕਿਹਾ ਚਲੋ ਵੀ ਚੱਲਦੇ ਹਾਂ। ਉਹ ਜਦੋਂ ਕੀ ਹੋਇਆ, ਇੱਕ ਸਾਈਡ ਪਬਲਿਕ ਹੈ, ਇੱਕ ਸਾਈਡ ਪ੍ਰਸ਼ਾਸਨ ਆ।
ਹੂੰ
ਜਦੋਂ ਸਾਨੂੰ ਪਤਾ ਲੱਗਿਆ ਕਿ ਪ੍ਰਸ਼ਾਸਨ ਜਿਸ ਤਰ੍ਹਾਂ ਅਸੀਂ ਅੱਗੇ ਵੱਧ ਰਹੇ ਹਾਂ, ਉਹ ਪ੍ਰਸ਼ਾਸਨ ਇੱਦਾਂ ਅੱਗੇ ਆ ਰਿਹਾ। ਅਸੀਂ ਉਹਨਾਂ ਨੂੰ ਕਿਹਾ ਵੀ ਬਾਬਾ ਜੀ ਵੀ ਕਹਿੰਦੇ ਵੀ ਸਾਨੂੰ ਉਠਾ ਉਠਾਉਣਾ ਪਊਗਾ ਇਹਨਾਂ ਨੂੰ। ਅਸੀਂ ਸਾਨੂੰ ਦੋ ਮਿੰਟ ਦਾ ਟਾਈਮ ਦੇ ਦਿਓ ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਵੀ ਧਰਨਾ ਆਪਾਂ ਚੁਕਾ ਦਿੰਦੇ ਹਾਂ।
ਹੂੰ
ਅੱਛਾ, ਉਸ ਤੋਂ ਕੀ ਆ, ਜਦੋਂ ਪ੍ਰਸ਼ਾਸਨ ਨੂੰ ਕਿਹਾ ਵੀ ਤੁਸੀਂ ਆਪਦੀ ਜੂਹ 'ਚ ਰੱਖੋ, ਉਹ ਕਹਿੰਦੇ ਬਾਬਾ ਜੀ ਜੂਹ ਕਿਸੇ ਦੀ ਕੋਈ ਨਹੀਂ ਹੁੰਦੀ।
ਹੂੰ ਹੂੰ
ਅੱਛਾ, ਅਸੀਂ ਜਦੋਂ ਉਹ ਉਹਨਾਂ ਨੇ ਕੀ ਕੀਤਾ, ਪੈਰਾਂ ਦਾ ਖੜਕਾ ਕਰਕੇ ਸੋਟੀਆਂ ਸੜਕ 'ਤੇ ਮਾਰ ਕੇ ਜਿਹੜੀ ਪਬਲਿਕ ਸੀ ਉਹਨੂੰ ਡਰਾਉਣ ਇੱਕ ਵਾਰ ਉਹਨਾਂ 'ਤੇ ਹਮਲਾ ਕੀਤਾ ਕਿ ਪਬਲਿਕ ਸਾਰੀ ਜਿਹੜੀਆਂ ਬੁੜੀਆਂ ਬੈਠੀਆਂ ਸੀ ਵਿੱਚ ਬੱਚੇ ਵੀ ਸੀ, ਇੱਕਦਮ ਹਾਹਾਕਾਰ ਮੱਚ ਗਈ ਜਦੋਂ।
ਹੂੰ
ਅਤੇ ਉਸ ਤੋਂ ਬਾਅਦ ਜਦੋਂ ਸਰਪੰਚ ਸਾਹਿਬ ਨੂੰ ਅਰੈਸਟ ਕਰ ਲਿੱਤਾ ਗਿਆ, ਸਾਨੂੰ ਉਹਨਾਂ ਨੇ ਕਿਹਾ ਬਾਬਾ ਜੀ ਵੀ ਤੁਸੀਂ ਜਾਓ। ਅਸੀਂ ਕਿਹਾ ਉਹਨਾਂ ਨੂੰ ਕਿਹਾ ਵੀ ਅਸੀਂ ਡੀਐਸਪੀ ਸਾਹਿਬ ਨੂੰ ਵੀ ਇਸ ਦਾ ਨੁਕਸਾਨ ਜ਼ਿਆਦਾ ਹੋ ਜਾਊਗਾ, ਵੀ ਤੁਸੀਂ ਦੋ ਮਿੰਟ ਰੁਕ ਜਾਓ। ਅੱਛਾ, ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ। ਅਸੀਂ ਇੱਕ ਸਾਈਡ 'ਤੇ ਹੋ ਗਏ ਜਦੋਂ ਪੱਥਰਬਾਜੀ ਹੋਣ ਲੱਗ ਗਈ। ਉਸ ਤੋਂ ਬਾਅਦ ਕੀ ਹੋਇਆ ਕਿ ਅਸੀਂ ਸਾਈਡ 'ਤੇ ਹੋ ਗਏ, ਸਾਡਾ ਮੋਟਰਸਾਈਕਲ ਜਿਹੜਾ ਇਕੱਠ ਦੇ ਵਿੱਚ ਸੀ, ਅਸੀਂ ਅਸੀਂ ਵੀ ਨਹੀਂ ਨਿਕਲ ਸਕਦੇ ਸੀ ਅਤੇ ਨਾ ਵੀ ਅਸੀਂ ਅੰਦਰ ਅਸੀਂ ਜਾਣਾ ਵੀ ਨਹੀਂ ਚਾਹੁੰਦੇ ਸੀ ਵੀ ਕਿਉਂਕਿ ਛੱਡ ਕੇ ਜਾਣਾ ਕੋਈ ਸਿੰਘਾਂ ਵਾਲੀ ਫਿਰ ਗੱਲ ਵੀ ਨਹੀਂ, ਫਿਰ ਸਾਰੇ ਪੰਥ ਨੂੰ ਧੱਬਾ ਲੱਗਦਾ ਵੀ ਸਿੰਘ ਆਏ ਸੀ ਅਤੇ ਛੱਡ ਕੇ ਭੱਜ ਗਏ।
ਹੂੰ
ਅਸੀਂ ਕੀ ਗਰੀਬ ਸਿੱਖਾਂ ਦੇ ਇੱਥੇ ਨਾਲ ਖੜ੍ਹੇ ਸੀ ਅਤੇ ਮੋਢੇ ਨਾਲ ਮੋਢਾ ਲਾ ਕੇ ਅਤੇ ਅਸੀਂ ਉਹਨਾਂ ਦੇ ਨਾਲ ਜੇਲ੍ਹ ਵੀ ਕੱਟ ਕੇ ਆਏ ਹਾਂ ਅਤੇ ਹੁਣ ਵੀ ਅਸੀਂ ਉਹਨਾਂ ਦੇ ਨਾਲ ਆ।
ਹੂੰ
ਜਿੱਥੇ ਵੀ ਕਿਤੇ ਲੋੜਵੰਦ ਪਰਿਵਾਰਾਂ ਨੂੰ ਮਦਦ ਹੋਊਗੀ, ਗਰੀਬ ਭਾਈਚਾਰੇ ਤੇ ਅੱਤਿਆਚਾਰ ਹੋਊਗਾ, ਅਸੀਂ ਜਿਹੜੀ ਜਥੇਬੰਦੀ ਵੱਲੋਂ ਸੇਵਾ ਲੱਗੀ ਆ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਜ਼ਰੂਰ ਖੜਾਂਗੇ। ਬਾਕੀ ਜਿੰਨੀਆਂ ਵੀ ਜਥੇਬੰਦੀਆਂ, ਐਕਸ਼ਨ ਕਮੇਟੀ ਸਭ ਦਾ ਧੰਨਵਾਦ ਆ, ਜਿਨ੍ਹਾਂ ਨੇ ਇੱਕ ਵੱਡੀ ਜਿੱਤ ਨੂੰ ਪ੍ਰਾਪਤ ਕੀਤਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਪਿੰਡ ਵਿੱਚ ਦੁਬਾਰਾ ਵਾਪਸ ਆਏ ਹਾਂ ਤੇ ਆਪਣੇ ਘਰਾਂ ਵਿੱਚ ਜਾਵਾਂਗੇ ਜਾਂ ਇਸ ਪਿੰਡ ਦੇ ਵਿੱਚ ਆਏ ਹਾਂ। ਬਸ ਲਈ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ ਜੀ।
ਜੀ। ਕਿੰਨੇ ਵਜੇ ਛੱਡਿਆ ਰਾਤ ਬਾਬਾ ਜੀ?
ਰਾਤ ਸਾਨੂੰ ਲਗਭਗ ਬਾਰਾਂ ਇੱਕ ਵਜੇ ਅਸੀਂ ਇਸ ਪਿੰਡ ਵਿੱਚ ਆਏ ਹਾਂ ਜੀ, Chandbhan ਬਾਰਾਂ ਵਜੇ ਦੇ ਲਗਭਗ ਸਾਨੂੰ ਛੱਡਿਆ ਉੱਥੋਂ।
ਜੀ।